ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਯੰਗ ਫਾਰਮਰ ਚੈਨਲ। ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਆਏ ਹਾਂ ਬਹੁਤ ਹੀ ਮਿਹਨਤੀ ਬੱਕਰੀ ਪਾਲਕ ਨੌਜਵਾਨ ਦੇ ਕੋਲੇ, ਜਿਹੜਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਬੱਕਰੀ ਪਾਲਣ ਦੇ ਕਿੱਤੇ ਨਾਲ ਥੋੜਾ ਬਹੁਤ ਵੀ ਕਿਸੇ ਪਾਸਿਓਂ ਜੁੜੇ ਹੋਏ ਆ, ਤਾਂ ਸਾਰੇ ਇਸ ਨੌਜਵਾਨ ਨੂੰ ਜਾਣਦੇ ਨੇ। ਆਪਾਂ ਇਸ ਵਕਤ ਆਏ ਆ ਹਰਿਆਣਾ ਦੇ ਵਿੱਚ ਪਿੰਡ ਮੱਟਦਾਦੂ ਬਾਈ ਰਾਜਵੀਰ ਕੋਲੇ। ਬਾਈ ਦਾ ਕਰਦੇ ਆ ਸਭ ਤੋਂ ਪਹਿਲਾਂ ਸਵਾਗਤ ਤੇ ਫਿਰ ਤੁਹਾਨੂੰ ਸਾਰੀਆਂ ਜਾਣਕਾਰੀਆਂ ਲੈ ਕੇ ਦਿੰਨੇ ਆ, ਜਿਵੇਂ ਦਾ ਅੱਜ ਕੱਲ ਪੰਜਾਬ ਦੇ ਵਿੱਚ ਬੱਕਰੀ ਪਾਲਣ ਦਾ ਕਿੱਤਾ ਚੱਲ ਰਿਹਾ। ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਭ ਤੋਂ ਪਹਿਲਾਂ ਯੰਗ ਫਾਰਮਰ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ ਭਾਈ।
ਹੋਰ ਠੀਕ ਠਾਕ ਹੋ? ਹਾਂਜੀ, ਧੰਨਵਾਦ ਬਾਈ ਬਹੁਤ ਬਹੁਤ ਸਮਾਂ ਦੇਣ ਦੇ ਲਈ। ਤੇ ਬਾਈ ਖਾਸਾ ਟਾਈਮ ਹੋ ਗਿਆ ਆਪਣੀ ਵੀਡੀਓ ਬਣਾਈ ਨੂੰ, ਹਨਾ?
ਹਾਂ, ਬਹੁਤ ਟਾਈਮ ਹੋ ਗਿਆ।
ਜਦੋਂ ਬੱਕਰਾ ਵਿਕਿਆ ਸੀ ਉਦੋਂ ਦੀ ਵੀਡੀਓ ਬਣੀ ਆਪਣੀ।
ਹਾਂ, ਉਦੋਂ ਬਾਅਦ ਇੱਕ ਵਾਰੀ ਤੂੰ ਫਾਰਮ ਚ ਆਇਆ ਸੀ, ਜਦੋਂ ਉਹ ਕਹਿਣ ਦੇ ਸੀ ਵੀ ਪੁੱਤ ਵੇਚਤਾ ਫਲਾਨਾ ਧੌਂਕਾ।
ਹਾਂ ਹਾਂ, ਉਹ ਹਜੇ ਵੀ ਕਈ ਵਾਰੀ ਕਮੈਂਟ ਆਉਂਦੇ ਹੁੰਦੇ ਆ, ਬਾਈ ਨੇ ਕਿਹਾ ਸੀ ਬੱਕਰਾ ਰੱਖਿਆ ਪੁੱਤਾਂ ਵਾਂਗੂ।
ਉਹ ਤਾਂ ਯਾਰ ਬੋਲਣ ਵਾਲਿਆਂ ਨੇ ਤਾਂ ਬੋਲੇ ਹੀ ਜਾਣਾ।
ਹਾਂ, ਹੋਰ ਸੁਣਾਓ ਕਿਵੇਂ ਆ ਕੰਮ ਕਾਰ?
ਚੜ੍ਹਦੀ ਕਲਾ ਜਮਾਂ ਚੜ੍ਹਦੀ ਕਲਾ।
ਕਿੰਨੇ ਹੋ ਗਏ ਜਾਨਵਰ ਬਾਈ ਹੁਣ ਬੱਕਰੀਆਂ ਵੱਡੀਆਂ?
ਆਪਣਾ ਉਹੀ ਸਟਾਕ ਰਹਿੰਦਾ ਬਾਈ 20 25 20 25।
ਅੱਛਾ।
ਹਾਂ, ਪਰ ਜਿੰਨਾ ਕੁ ਤੈਨੂੰ ਪਤਾ ਕਹਿੰਦੇ ਹੁੰਦੇ ਨਾ ਪੱਲਾ ਜਾਂ ਹੱਥ ਖਿਲਾਰ ਲਈ ਜੱਫਾ ਪਾਈ ਉਹਨਾਂ ਹੀ ਵਾਦਾ ਬਾਹਲਾ ਵੱਡਾ ਖੁੱਲ ਜਾਂਦਾ, ਫਿਰ ਫਾਇਦਾ ਨਹੀਂ ਕੋਈ।
ਹੂੰ। ਅੱਛਾ, ਠੀਕ ਹੈ।
ਫਿਰ ਜਗ੍ਹਾ ਦੇ ਹਿਸਾਬ ਨਾਲ ਜਾਨਵਰ ਸਖੇਲਾ ਰਵੇ ਯਾਰ, ਬਹੁਤ ਹੈ, ਬਸ ਉਹਨਾਂ ਹੀ ਬਹੁਤ ਹੈ।
ਹੂੰ ਹੂੰ। ਬਾਕੀ ਗੱਲਾਂ ਤਾਂ ਬਾਈ ਚੱਲ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਤਾਂ ਇਹ ਦੱਸੀ ਵੀ ਰਾਜਵੀਰ ਇੰਨੀਆਂ ਸੁਰਖੀਆਂ 'ਚ ਕਿਉਂ ਰਹਿੰਦਾ?
ਸੁਰਖੀਆਂ 'ਚ ਬਈ ਇੱਕ ਤਾਂ ਜ਼ਬਾਨ ਕੌੜੀ ਹੈ, ਇੱਕ ਮੂੰਹ ਤੇ ਸੱਚ ਹੈ, ਸਿੱਧੀ ਗੱਲ ਹੈ।
ਹਾਂ। ਅੱਛਾ।
ਇੱਕ ਮੇਰੀ ਨਾ ਗੱਲ ਦੇ ਵਿੱਚ ਤੁਸੀਂ ਨੋਟ ਕਰ ਲਿਓ, ਆਪਣੇ ਹੁਣ ਪੇਜ ਤੇ ਨੋਟ ਕਰ ਲਿਓ, ਮੈਂ ਕਦੇ ਲਾਹਾ ਖੱਟਣ ਵਾਲੀ ਗੱਲ ਕਰਦਾ ਹੀ ਨਹੀਂ।
ਹੂੰ ਹੂੰ
ਮੇਰੇ ਪੇਜ ਨੂੰ ਦੇਖ ਕੇ ਘੱਟੋ ਘੱਟ ਤੇਰੇ ਦੇ ਵੀ ਕਮੈਂਟ ਆ ਜਾਣਗੇ, ਬਹੁਤਿਆਂ ਨੇ ਫਾਰਮ ਸਟਾਰਟ ਕਰ ਲਿਆ, ਬਹੁਤੇ ਠੱਗੀਆਂ ਤੋਂ ਬਚੇ ਨੇ ਬਾਈ, ਬਹੁਤੇ ਵੀਰ ਭੁਲੇਖਿਆਂ ਤੋਂ ਦੂਰ ਰਹੇ ਨੇ।
ਹੂੰ।
ਮੈਂ ਹਰ ਇੱਕ ਗੱਲ ਦਾ ਬਾਈ ਭੁਲੇਖਾ ਕੱਢਦਾ, ਭੁਲੇਖਾ ਕਿਉਂ ਕੱਢਦਾ ਵੀ ਲੋਕਾਂ ਨੇ ਪਹਿਲਾਂ ਮੇਰੇ ਚੰਗੇ ਭੁਲੇਖੇ ਕੱਢੇ ਹੋਏ ਨੇ, ਜੋ ਬੀਤਿਆ ਮੈਂ ਉਹ ਦੱਸ ਦਿੰਨਾ ਗਾ।
ਅੱਛਾ। ਹੂੰ।
ਪਤਾ ਕਿਉਂ? ਜੇ ਮੈਂ ਨਾ ਦੱਸੂਆਂ ਰਾਜਵੀਰ ਨੂੰ ਕੌਣ ਜਾਣੂਗਾ?
ਹਾਂ।
ਗੱਲ ਸਿੱਧੀ ਆ। ਇਹਦੇ ਵਿੱਚ ਵੀ ਮੇਰਾ ਮਤਲਬ ਹੈ, ਜੇ ਮੈਂ ਕਿਸੇ ਨੂੰ ਸੱਚ ਨਾ ਦੱਸੂਆਂ, ਜੇ ਕਿਸੇ ਨੂੰ ਕੁਝ ਸਿਖਾਊਂਗਾ ਨਾ, ਫਿਰ ਰਾਜਵੀਰ ਨੂੰ ਕੌਣ ਜਾਣਦਾ?
ਹੂੰ।
ਮੈਨੂੰ ਕੋਈ ਨਹੀਂ ਜਾਣਦਾ।
ਸਹੀ ਹੈ।
ਜੇ ਦੱਸਾਂਗੇ, ਸਿਖਾਵਾਂਗੇ, ਜੇ ਪਰਿਵਾਰਕ ਲੋਕ ਬੈਠ ਕੇ ਆਪਣੀਆਂ ਵੀਡੀਓ ਦੇਖਣਗੇ, ਆਪਾਂ ਨੂੰ ਵੇਖਣਗੇ, ਫੇਰ ਹੀ ਬਈ ਫੋਨ ਆਉਣਗੇ, ਫੇਰ ਹੀ ਸੁਰਖੀਆਂ 'ਚ ਰਵਾਂਗੇ।
ਹੂੰ ਹੂੰ
ਤੇ ਬਾਕੀ ਜਿਹੜੇ ਰੱਖਦੇ ਆ ਸੁਰਖੀਆਂ 'ਚ ਉਹਨਾਂ ਨੂੰ ਵੀ ਧੰਨਵਾਦ ਆ ਬਈ, ਜੀ ਆਇਆਂ ਨੂੰ ਆ।
ਹੂੰ। ਤੇ ਰਾਜਵੀਰ ਬਾਈ ਤੁਹਾਡੇ ਕੋਲ ਆਇਆਂ ਨੂੰ ਸਾਨੂੰ 3 ਘੰਟੇ ਹੋ ਗਏ ਹੋਣਗੇ, ਹਨਾ?
ਮੌਜ ਨਾਲ। ਹਾਂ।
ਤੁਸੀਂ ਉਦੋਂ ਦੇ ਕੁਛ ਨਾ ਕੁਛ ਬੱਕਰੀਆਂ 'ਚ ਕਰੀ ਜਾਂਦੇ ਹੋ, ਜਾਂ ਜਿਵੇਂ ਤੁਸੀਂ ਪੇਜ ਦੀ ਗੱਲ ਕੀਤੀ ਆ ਵੀ ਕੋਈ ਨਾ ਕੋਈ ਐਕਟੀਵਿਟੀ ਤੁਹਾਡੀ ਡੇਲੀ ਹੁੰਦੀ ਆ, ਤੇ ਬੱਕਰੀਆਂ ਬਾਰੇ ਲੋਕਾਂ ਨੂੰ ਇਹ ਸਿਖਾਇਆ ਗਿਆ ਸੀ ਵੀ ਘੰਟਾ ਸਵੇਰ ਕੰਮ ਕਰ ਲਓ ਤੇ ਘੰਟਾ ਸ਼ਾਮ ਨੂੰ, ਤੇ ਵਧੀਆ ਪਲ ਜਾਂਦੀਆਂ, ਚੰਗੀ ਕਮਾਈ ਦੇ ਜਾਂਦੀਆਂ।
ਹੂੰ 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 ਹਾਂ,
ਉਹ ਗੱਲਾਂ ਕਿਤੇ ਨਾ ਕਿਤੇ ਕਾਗਜ਼ੀ ਰਹਿ ਗਈਆਂ, ਲੋਕ ਫੇਲ ਵੀ ਹੋ ਗਏ, ਨੁਕਸਾਨ ਵੀ ਹੋ ਗਿਆ। ਕਿੰਨਾ ਕੁ ਮਿਹਨਤ ਹੁੰਦੀ ਹੈ ਬੱਕਰੀਆਂ ਦੇ ਵਿੱਚ?
ਜੇ ਬਾਈ ਤੁਹਾਡੀ ਹੱਥ ਦੀ ਡਿਊਟੀ ਆਪਦੀ ਹੈ ਨਾ, ਤੁਸੀਂ ਆਪ ਸਾਂਭ ਰਹੇ ਹੋ।
ਹੂੰ।
ਹੁਣ ਤੇਰੇ ਕੋਟ ਪਾਇਆ, ਮੇਰੇ ਕੋਟ ਨਹੀਂ ਪਾਇਆ, ਮੈਂ ਬਾਹਾਂ ਵੀ ਟੰਗੀ ਬੈਠਾ ਪੋਹ ਦਾ ਮਹੀਨੇ।
ਹਾਂ ਹਾਂ।
ਜਿਹੜੇ ਦਿਨ ਵੇਖਣੇ ਚਾਹੀਦੇ ਆ। ਜੇ ਹੁਣ ਆਪਣੇ ਤੇ ਲਾਲਾ, ਜੇ ਆਪਾਂ 5 ਮਿੰਟ ਬਹਿ ਜੀ, ਆਪਾਂ ਨੂੰ ਠੰਡ ਚੜ ਜਾਣੀ ਹੈ, ਚੜ ਗਈ, ਆਪਾਂ ਕੋਟ ਵੀ ਪਾਵਾਂਗੇ।
ਹੂੰ। ਚੜ੍ਹ ਗਈ।
ਹੁਣ ਇਹਨਾਂ ਦੇ ਦਿਨ ਕੀ, ਇਹਨਾਂ ਦੇ ਹੁਣ ਠੰਡ ਦੇ ਦਿਨ ਹੈ।
ਹੂੰ।
ਹੁਣ ਇਹਨਾਂ 'ਚ ਕੀ ਹੈ, ਸਾਰਾ ਦਿਨ ਬੱਕਰੀਆਂ ਨੂੰ ਵਿਚਾਰੀਆਂ ਨੂੰ ਬੱਚੇ ਅੰਦਰ ਕਰਤੇ, ਬੱਚਿਆਂ ਨੂੰ ਧੁੱਪ ਲਵਾਤੀ, ਬੱਕਰੀਆਂ ਨੂੰ ਕੁਤਰ ਕੇ ਪਾਤਾ, ਬੱਕਰੀਆਂ ਨੂੰ ਸੁੱਕਾ ਪਾਤਾ।
ਹੂੰ।
ਗਰਮੀਆਂ ਦੇ ਦਿਨ ਨੇ, ਹੁਣ ਤਿੱਖੜ ਦੁਪਹਿਰੇ ਕੀ ਖਵਾ ਦਾਂਗੇ?
ਹੂੰ।
ਤਿੱਖੜ ਦੁਪਹਿਰੇ ਆਪਾਂ ਨੂੰ ਆਏ ਹੁੰਦਾ, ਤੜਕੇ ਬੱਕਰੀਆਂ 10 ਵਜੇ ਤੱਕ ਆਪਾਂ ਖਾਣਾ ਖਵਾਤਾ, ਉਸ ਤੋਂ ਬਾਅਦ ਆਪਾਂ ਹੱਥ ਨੇ ਛੇੜਦੇ ਹਾਂ ਘੱਟੋ ਘੱਟ 6 ਵਜੇ।
ਹੂੰ। ਹਾਂਜੀ।
6 ਵਜੇ ਦਿਨ ਬਹੁਤ ਖੜਾ ਹੁੰਦਾ, ਉਹ ਸਾਰਾ ਆਪਣਾ ਜਿਹੜਾ ਵਿਚਾਲੜਾ ਦਿਨ ਹੁੰਦਾ, ਆਪਣਾ ਵਿਹਲਾ ਹੁੰਦਾ।
ਹੂੰ।
ਜਿਹੜੇ ਚਾਰਦੇ ਨੇ ਉਜਾੜੀ ਵੀਰ ਹੁੰਦੇ ਨੇ, ਉਹ ਵੀ ਤੜਕੇ ਚੱਕ ਲਿਆਉਣਗੇ, ਉਜਾੜੀ ਵੀਰ ਹੁੰਦੇ ਆ, ਤੜਕੇ ਬੱਕਰੀਆਂ ਲਿਆਉਣਗੇ, ਤੜਕੇ ਬੱਕਰੀਆਂ ਕੁਛ ਨਹੀਂ ਖਾਂਦੀਆਂ।
ਹੂੰ।
ਉਹਨਾਂ ਨੇ ਕੀ ਕਰਨਾ, ਘਰੋਂ ਬਾਹਰ ਕੱਢ ਲੈਣੀਆਂ, ਕਿਉਂਕਿ ਜੇ ਦੁਪਹਿਰੇ ਕੱਢਦੇ ਉਹਦੇ ਨਾਲ ਚ ਲੋ ਚੱਲਦੀ ਆ ਬਈ।
ਹੂੰ।
ਉਹਨਾਂ ਨੇ ਬਾਹਰ ਕੱਢ ਕੇ ਤੜਕੇ ਹੱਥ ਨੇ ਤੜਕੇ ਸੂਏ ਤੋਂ ਪਾਣੀ ਪੂਣੀ ਪਿਆ ਕੇ, ਥੋੜ੍ਹਾ ਬਹੁਤਾ ਸੂਏ ਤੋਂ ਖਵਾ ਕੇ ਉਹਨਾਂ ਨੇ ਸੂਏ 'ਤੇ ਵਹਾ ਦੇਣੀ ਹੈ।
ਹੂੰ।
ਫਿਰ ਬੱਕਰੀ ਚਰਨ ਲੱਗਦੀ ਹੈ 3 ਤੋਂ 4 ਵਜੇ ਤੋਂ ਬਾਅਦ, ਫਿਰ ਹੱਥਾਂ ਤੱਕ ਚਰਦੀ ਹੈ।
ਠੀਕ ਹੈ ਬਾਈ।
ਸਮੇਂ ਸਮੇਂ ਦਾ, ਸਮੇਂ ਸਮੇਂ ਦਾ ਜਿਹੜਾ ਹੁਣ ਟਾਈਮ ਹੈ, ਹੁਣ ਬੱਕਰੀ ਐ ਮੈਂ ਕਹਿੰਦਾ ਬਈ ਸਾਰੇ ਦਿਨ ਵਾਂਗੂ ਭਾਲਦੀ ਹੈ।
ਹੂੰ। ਠੀਕ ਹੈ।
ਪਤਾ ਕਿਉਂ? ਜੇ ਬੱਕਰੀਆਂ ਦੇ ਵਿੱਚ ਸਾਰੇ ਦਿਨ ਵਾਂਗੂ ਨਹੀਂ ਰਹਿੰਦੇ, ਠੰਡ ਦਾ ਟਾਈਮ ਆਪਾਂ ਨੂੰ ਐ ਨਹੀਂ ਪਤਾ ਕਿਹੜੀ ਬੱਕਰੀ ਬਿਮਾਰ ਹੈ ਕਿਹੜੀ ਨਹੀਂ, ਕਿਉਂਕਿ ਲੂੰ ਕੰਡਾ ਸਾਰੀਆਂ ਦੇ ਹੀ ਖੜਾ ਹੁੰਦਾ।
ਹੂੰ। ਹਾਂ, ਕਿਸੇ ਨੂੰ ਖੰਘ ਹੋ ਗਈ, ਜ਼ੁਕਾਮ ਹੋ ਗਿਆ, ਹਨਾ।
ਇਹ ਚੀਜ਼ ਦੇ ਵਰਤਣੀ। ਹਾਂ, ਨਹੀਂ ਹੱਥ ਫੇਰੀ ਰੱਖੋਗੇ ਆਉਂਦੇ ਨਹੀਂ। ਮੇਰੀ ਇੱਕ ਬੱਕਰੀ ਦੇ ਦਿਖਾ ਦੇ ਤੂੰ ਖੰਘ ਜ਼ੁਕਾਮ ਧਰਾਂਸ ਦੀ, ਆਹ ਵੀਡੀਓ ਚੱਲੀ ਜਾਂਦੀ ਐਂਡ ਤੱਕ ਵੀ ਨਹੀਂ ਧਰਾਂਸ ਦੀ।
ਹੂੰ।
ਹੋਰ ਦੱਸ।
ਵੀ ਬਾਕੀ ਜਾਨਵਰ ਵੀ ਦੱਸੀ ਜਾਂਦੇ ਆ ਬਈ ਵਧੀਆ, ਹਨਾ, ਬਾਬੇ ਨਾਲ।
ਉਹ ਬਾਬੇ ਨਾਨਕ ਦੀ ਮਿਹਰ ਆ ਬਸ। ਹਾਂ, ਜਿਹੜਾ
ਤੇ ਇੱਕ ਬਈ ਹੋਰ, ਸ਼ੁਰੂ ਤੋਂ ਹੀ ਜਦੋਂ ਦੇ ਤੁਹਾਡੇ ਕੋਲੇ ਆਉਣੇ ਆ, ਤੁਸੀਂ ਇਹ ਗੱਲ ਕਹਿੰਦੇ ਰਹਿੰਦੇ ਹੋ ਵੀ ਆਪਾਂ ਬਾਹਰੋਂ ਕਦੇ ਜਾਨਵਰ ਨਹੀਂ ਲਿਆ, ਹਨਾ, ਨਾ ਹੁਣ ਤੱਕ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਵੀ ਤੁਸੀਂ ਇੱਕ ਬਲੱਡ ਲਾਈਨ ਤੇ ਹੀ, ਸੈਦੋਕੇ ਬਲੱਡ ਲਾਈਨ ਤੇ ਕੰਮ ਕਰ ਰਹੇ ਹੋ। ਹੁਣ ਤੁਸੀਂ ਇੰਨੇ ਸਾਲਾਂ ਦੀ ਆਪਦੀ ਵੀ ਬਰੀਡ ਤਿਆਰ ਕਰ ਲਈ, ਇਹਦਾ ਕੀ ਕਾਰਨ ਹੈਗਾ ਬਾਹਰੋਂ ਨਾ ਜਾਨਵਰ ਲੈਣ ਦਾ?
ਪਤਾ ਕੀ ਗੱਲ ਹੈ, ਜਦੋਂ ਕੰਮ ਸਟਾਰਟ ਕਰਦਾ ਨਾ ਕੋਈ ਵੀ ਬੰਦਾ, ਉਦੋਂ ਸਾਰੇ ਪਾਸੇ ਭੱਜਦਾ।
ਹੂੰ। ਹਾਂਜੀ।
ਫਿਰ ਉੱਥੇ ਆਪਣਾ ਆਪ ਦਾ ਦਿਮਾਗ ਹੋਣਾ ਚਾਹੀਦਾ, ਆਪਾਂ ਜਾਨਵਰ ਕਿਹੜਾ ਰੋਕਣਾ ਕਿਹੜਾ ਨਹੀਂ ਰੋਕਣਾ, ਕਿਹੜਾ ਅਗਲਾ ਰੋਕੀ ਬੈਠਾ, ਕਿਹੜਾ ਅਗਲੇ ਤੋਂ ਕੁਝ ਲੈਣਾ ਗਾ ਆਪਾਂ।
ਹੂੰ ਹੂੰ।
ਮੈਂ ਬੁੜੀਆਂ ਬੱਕਰੀਆਂ ਵੀ ਲਈਆਂ ਹੋਈਆਂ ਨੇ, ਆਏ ਨਹੀਂ ਬੁੜੀਆਂ ਕਹਿਣਾ ਅੱਜ ਕਹਿਣਾ, ਪਰ ਉਹਨਾਂ ਨੇ ਮੇਰੇ ਪੈਰ ਲਾਏ ਆ ਬਈ।
ਅੱਛਾ।
ਮੈਂ ਤਾਂ ਕਹਿਣਾ ਲੋਕਾਂ ਦੀਆਂ ਬੁੜੀਆਂ ਬੱਕਰੀਆਂ ਦਿੱਤੀਆਂ ਮੇਰੇ, ਉਹਨਾਂ ਨੇ ਪੈਰ ਲਾਏ ਆ।
ਹੂੰ। ਅੱਛਾ।
ਉਹ ਵੀ ਆਪਣੇ ਵੱਡੇ ਉਸਤਾਦ ਹੀ ਸੀ, ਸਿੱਧੀ ਗੱਲ ਹੈ। ਹੁਣ ਜਿਵੇਂ ਬਾਈ ਦੀ ਗੱਲ ਕਰਦੇ ਹੁਣ ਸੈਦੋ ਵਾਲੇ ਬਾਈ ਦੀ ਗੱਲ ਕਰਦਾ ਮੈਂ, ਬਾਈ ਕੋਲੋਂ ਕੁਛ ਨਹੀਂ ਲੈ ਕੇ ਆਇਆ, ਮੈਂ ਪਹਿਲਾਂ ਵੀ ਗੱਲਾਂ ਦੱਸੀਆਂ।
ਹੂੰ। ਹਾਂ।
ਉਹ ਬੰਦੇ ਦੀਆਂ ਗੱਲਾਂ ਨੇ ਮੇਰੇ ਪੈਰ ਲਾਏ ਆ ਭਾਈ, ਬਾਈ ਵਾਲੀਆਂ ਗੱਲਾਂ ਨੇ।
ਹੂੰ।
ਉਹ ਮੈਨੂੰ ਫੋਨ ਕਰੇ 6 ਮਹੀਨਿਆਂ ਨੂੰ ਕਰੇ, ਮੈਨੂੰ ਕਰੇ 4 ਨੂੰ ਕਰੇ, ਜਦੋਂ ਗੱਲ ਹੁੰਦੀ ਸਾਡੀ ਘੰਟੇ ਨੂੰ ਚੱਲ ਪੈਂਦੀ ਹੈ।
ਹੂੰ।
ਜਦੋਂ ਮੈਂ ਕਿਸੇ ਨਾਲ ਲੜਨਾ, ਮੈਨੂੰ ਉਹਦਾ ਪਹਿਲਾਂ ਫੋਨ ਆਉਂਦਾ, ਰਾਜ ਵੀ ਯਾਰ ਤੂੰ ਟਿਕਦਾ ਕਿਉਂ ਨਹੀਂ, ਛੱਡ ਪਰਾਂ ਯਾਰ ਤੂੰ ਆਦਾ ਕੰਮ ਕਰ।
ਹੂੰ। ਛੱਡ ਪਰੇ।
ਉਹਨੂੰ ਪਤਾ ਹੁਣ ਇਹ ਬਲੋਰਾ ਹੈਗਾ, ਇਹਨੇ ਬੋਲੀ ਜਾਣਾ, ਫਿਰ ਟਿਕਣਾ ਇਹਨੇ ਵੀ ਟਿਕਾਏ ਪੈਣਾ।
ਹੂੰ।
ਫਿਰ ਮੈਂ ਟਿਕ ਜਾਂਦਾ। ਮੈਨੂੰ ਕਹਿੰਦਾ ਤੂੰ ਆਪਦੇ ਕੰਮ ਕੰਨੀ ਧਿਆਨ ਦੇ ਲਾ।
ਹੂੰ।
ਜਦੋਂ ਮੈਂ ਇੱਥੇ ਬੱਕਰੇ ਰੱਖੇ ਸੀਗੇ ਆਪਦੇ ਸਟਾਰਟਿੰਗ 'ਚ, ਜਦੋਂ ਬਰੀਡਰ ਬਰੂਡਰ ਰੱਖੇ ਆ, ਲਹਿਰੇ ਬੇਗਲਾ ਦੇ ਮੇਰੇ ਕੋਲੇ ਬਾਈ ਆਇਆ, ਮੈਨੂੰ ਕਹਿੰਦਾ ਰਾਜਵੀਰ ਆਪਦਾ ਕਰ ਲਾ ਵਧੀਆ।
ਹੂੰ।
ਉਹ ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਸੋਚੀ ਗਿਆ ਨਾ ਮੈਂ, ਫਿਰ ਦਲਾਲੀ ਆਪਣੇ ਵੱਸ ਦੀ ਗੱਲ ਨਹੀਂ।
ਹੂੰ।
ਜਿਹੜਾ ਆਪਣਾ ਮੰਨ ਕੇ ਟਾਰਗੇਟ ਹੈ ਕੰਮ ਦਾ, ਜਿਹੜਾ ਆਪਣਾ ਸੁਪਨਾ ਹੈ ਉਹ ਦਲਾਲੀ 'ਚ ਹੈ ਨਹੀਂਗਾ, ਨਹੀਂ ਪੂਰਾ ਹੁੰਦਾ ਦਲਾਲੀ ਛੱਡੀ।
ਹਾਂਜੀ। ਹੂੰ ਹੂੰ
ਤੇ ਦਲਾਲੀ 'ਚ ਮੈਨੂੰ ਅਜੇ ਤੱਕ ਪੰਜੀ ਵੀ ਨਹੀਂ ਬਣੀ।
ਹਾਂ।
ਜਿਵੇਂ ਮਹੀਨਾ 2 ਮਹੀਨੇ ਪਹਿਲਾਂ, ਸਾਲ ਵਾਲਾ 2 ਸਾਲ ਵਾਲਾ ਸਟਾਰਟਿੰਗ 'ਚ ਸਾਰੇ ਪਾਸੇ ਬੰਦਾ ਭੱਜਦਾ ਹੈ।
ਹੂੰ। ਅੱਛਾ।
ਉਸ ਤੋਂ ਬਾਅਦ ਕੀ ਆ ਗਿਆ, ਵਪਾਰ ਲਾਈਨ ਆ ਗਈ ਭਾਈ।
ਹੂੰ।
ਵਪਾਰ ਲਾਈਨ 'ਚ ਜਦੋਂ ਨਵਾਂ ਬੰਦਾ ਵਪਾਰ ਲਾਈਨ 'ਚ ਵੜੂਗਾ, ਉਹਨੂੰ ਮੈਂ ਗਰੰਟੀ ਦਿੰਦਾ ਉਹਨੂੰ ਪੰਜੀ ਬਚਦੀ ਨਹੀਂ।
ਹੂੰ। ਨਹੀਂ ਬਾਈ।
ਠੀਕ ਆ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿਹੜੀ ਬੱਕਰੀ 'ਚੋਂ ਕੀ ਕੱਢਣਾ, ਕਿਹੜੀ 'ਚੋਂ ਨਹੀਂ ਕੱਢਣਾ।
ਹੂੰ।
ਉੱਥੇ ਕੀ ਸੀ, ਉੱਥੇ ਮੈਂ ਵਪਾਰ ਲਾਈਨ ਨੂੰ ਲੈ ਕੇ ਚੱਲਿਆ, ਆਪਦੇ ਜਾਨਵਰ ਇਕੱਠੇ ਕਰਨ ਚਾਈ ਆਇਆ।
ਅੱਛਾ।
ਜਦੋਂ ਮੈਨੂੰ ਪਤਾ ਲੱਗ ਗਿਆ ਮੇਰੇ ਫਾਰਮ 'ਚ ਇੱਕ ਦੋ ਬੱਕਰੀਆਂ ਚੰਗੀਆਂ ਨੇ, ਬਸ ਉਹਨਾਂ ਦੇ ਮੈਂ ਸੂਏ ਲੈਣ ਲੱਗ ਗਿਆ।
ਹੂੰ। ਅੱਛਾ।
ਫਿਰ ਪਤਾ ਲੱਗ ਗਿਆ ਜਦੋਂ ਇਹਨਾਂ ਨੇ ਬਈ ਮੈਨੂੰ ਮਿਹਨਤ ਦਾ ਮੁੱਲ ਪਾਉਣਾ ਗਾ।
ਹੂੰ।
ਬਾਹਰੋਂ ਜਦੋਂ ਲੋਕ ਆਪਾਂ ਲੋਕਾਂ ਨੂੰ ਵੇਹਨੇ ਆ, ਉਹਨੇ ਉਹ ਤੋਂ ਚੱਕ ਕੇ ਵੇਚਤਾ, ਉਹ ਤੋਂ ਚੱਕ ਕੇ ਵੇਚਤਾ, ਉੱਥੇ ਫਿਰ ਗਾਲਾਂ ਲੋਕਾਂ ਨੂੰ ਪੈਂਦੀਆਂ ਨੇ।
ਹੂੰ।
ਫਿਰ ਬਾਈ ਆਹ ਰੱਖ ਰੱਖੀ ਆ।
ਕਹਿੰਦੇ ਕਹਾਉਂਦੇ ਬੰਦੇ ਖਤਮ ਹੋ ਗਏ ਗੱਲ 'ਚ ਨਾ।
ਚਲੋ ਆਪਾਂ ਛੇੜਦੇ ਨਹੀਂ, ਹਰ ਇੱਕ ਦੀ ਰੋਜੀ ਰੋਟੀ ਆ।
ਹੂੰ।
ਫਿਰ ਉਹਦੇ ਵਿੱਚ ਕੀ ਆਹ ਰੱਖ ਰੱਖੀ ਆ, ਆਹ ਬੰਨ ਰੱਖੀ ਆ, ਇਹਦੀ ਇੱਜ਼ਤ ਵੀ ਕਰਨੀ ਆ।
ਹੂੰ।
ਲੋਕਾਂ ਵਾਂਗੂ ਤਾਂ ਹੈ ਨਹੀਂ ਹੁਣ ਸਾਲੇ ਦਾ ਗਾਲਾਂ ਲਈ ਜਾਵਾਂਗੇ।
ਹੂੰ।
ਫਿਰ ਕੀ ਆ, ਫਿਰ ਜਦੋਂ ਆਪਦੀਆਂ ਬੱਕਰੀਆਂ ਆਪਾਂ ਨੂੰ ਦੇਣ ਲੱਗ ਗਏ ਨੇ 4 ਰੁਪਈਏ, ਫਿਰ ਹੁਣ ਮੇਰੇ ਫਾਰਮ ਦੇ ਵਿੱਚ 4 ਸਾਲ ਹੋ ਗਏ, ਹੁਣ ਤਾਂ ਪੰਜਵੇਂ ਚੱਲ ਪਿਆ।
ਹੂੰ।
ਇੱਕ ਬੰਦਾ ਪ੍ਰੂਫ ਕਰਦੇ ਬਾਹਰੋਂ ਬਾਲ ਖਰੀਦਿਆ, ਇੱਕ ਬੰਦਾ ਪ੍ਰੂਫ ਕਰਦੇ ਬਾਹਰੋਂ ਮੇਮਣਾ ਚੱਕ ਕੇ ਵੇਚਿਆ, ਇੱਕ ਬੰਦਾ ਪ੍ਰੂਫ ਕਰਦੇ ਸਿੱਧੇ ਮੱਥੇ ਆ ਕੇ ਮੇਥੋਂ ਮੇਮਣਾ ਲੈ ਗਿਆ।
ਹੂੰ।
ਆਪਾਂ ਕੰਮ ਹੀ ਛੱਡ ਦਾਂਗੇ ਦੁਬਾਰਾ ਤੋਂ। ਹੋਰ ਦੱਸ, ਲੱਖ ਰੁਪਈਆ ਨਾਮ ਹੈ।
ਠੀਕ।
ਜਿਹੜੇ ਮੈਂ ਪੇਜ ਤੇ ਗੱਲ ਕਹਿਣਾ, ਕੋਈ ਵੀ ਕਹਿਣਾ, ਜਿਵੇਂ ਉਹ ਜੇਰ ਵਾਲੀ ਚੱਲੀ ਸੀ ਪਿੱਛੇ ਜੇ, ਮੈਂ ਕਹਿੰਦਾ ਯਾਰ ਜੇ ਤੁਹਾਡੀ ਬੱਕਰੀ ਸੱਜਰੀ ਜੇਰ ਕੱਢ ਕੇ ਮੱਝ ਹੈ ਗਾਂ ਖਾ ਗਈ, ਤੁਹਾਡੀ 2 ਲੱਖ ਦੀ ਮੱਝ ਹੈ, ਤੁਹਾਡੀ ਲੱਖ ਦੀ ਗਾਂ, 2 ਲੱਖ ਦੀ ਗਾਂ, ਤੁਹਾਡੀ ਲੱਖ ਦੀ ਬੱਕਰੀ ਹੈ, 2 ਲੱਖ ਦੀ ਬੱਕਰੀ ਹੈ, ਸੱਜਰੀ ਤੁਰਤ ਰੇਤੇ ਦਾ ਕੰਨ ਨਾ ਲੱਗਿਆ ਹੋਵੇ, ਜਿੰਨੀ ਭਰਪਾਈ ਹੋਊਗੀ ਮੈਂ ਕਰਦਾ।
ਹੂੰ। ਹੂੰ। ਹੂੰ।
ਯਾਰ ਬਾਹਰਲੇ ਮੁਲਕਾਂ 'ਚ ਆਮ ਖਾਂਦੀਆਂ ਨੇ ਲੋਕ, ਉੱਤਲੇ ਪੱਧਰ ਤੇ ਜਾਂਦੇ ਨਹੀਂ, ਆਪਣੇ ਲੋਕ ਇੱਕ ਦੂਜੇ ਦੇ ਗਿੱਟੇ ਵੱਢਣ ਨੂੰ ਲੱਗੇ ਹੋਏ ਨੇ।
ਹੂੰ।
ਬਸ ਮੈਂ ਸਦਾ ਸਿਖਾਉਣਾ ਬੰਦੇ ਨੂੰ।
ਸਹੀ ਹੈ।
ਹੁਣ ਜਿਵੇਂ ਆਪਾਂ ਸਾਰੇ ਹੁਣ ਆਪਣਾ ਭਰਾ ਬਰਾੜ ਆ ਬਠਿੰਡੇ ਵਾਲਾ, ਉਹ ਵੀ ਟ੍ਰੇਨਿੰਗ ਦਿੰਦਾ, ਹੋਰ ਵੀ ਦਿੰਦੇ ਆ, ਸਾਰੇ ਸਿਖਾਉਂਦੇ ਆ।
ਹੂੰ।
ਇੱਕ ਹੋਰ ਸੀਗੇ ਪਟਿਆਲੇ ਸ਼ਟਿਆਲੇ ਕਿ ਨਹੀਂ ਮੈਨੂੰ ਨਹੀਂ ਪਤਾ, ਕਹਿੰਦੇ ਆ ਕਿ 10-10 ਬੱਕਰੀਆਂ ਤੋਂ ਕੰਮ ਸਟਾਰਟ ਕਰੋ।
ਹੂੰ।
ਮੈਂ ਤਾਂ ਕਹਿੰਦਾ ਮੇਮਣੇ ਤੋਂ ਕਰ ਲਓ ਸਟਾਰਟ ਯਾਰ।
ਹੂੰ।
ਮੇਰਾ ਐਡੇ ਫਾਰਮ ਦੀ ਜਾੜੀ ਮੇਰੀ 2-3 ਬੱਕਰੀਆਂ ਨੇ ਲਾਈ ਆ।
ਠੀਕ ਹੈ।
ਆ ਸਾਰੇ ਜਾਨਵਰ ਹੀ ਮੇਰੇ ਸਿਰਫ 3 ਬੱਕਰੀਆਂ ਦੇ ਜਾਨਵਰ ਨੇ।
ਕਿੰਨੇ ਸਾਲ ਹੋ ਗਏ ਬਈ ਕੰਮ ਕਰਦੇ ਨੂੰ?
7ਵਾਂ ਸਾਲ ਆ ਬਾਈ ਹੁਣ।
7 ਸਾਲਾਂ 'ਚ ਤੁਸੀਂ ਵੀ ਚੰਗੇ ਚੰਗੇ ਜਾਨਵਰ ਦਿੱਤੇ ਆ ਬੱਚੇ ਆਪਦੇ ਬਰੀਡਰ ਦੇ।
ਮੈਂ ਵੇਚ ਵੀ ਚੰਗੇ ਦਿੰਦਾ।
ਤੇ ਜੇ ਆਪਾਂ ਹੁਣ ਗੱਲ ਕਰੀਏ, ਜਿਵੇਂ ਪਹਿਲਾਂ ਗੱਲਾਂ ਕਰੀਂਦੇ ਵੀ ਬੱਚੇ ਤਿਆਰ ਹੋਏ ਆ ਵਧੀਆ ਬੱਕਰੇ, ਕਿੰਨੇ ਕੁ ਬਰੀਡਰ ਆਪਣੇ ਤਿਆਰ ਹੋ ਗਏ ਜਿਹੜੇ ਵਧੀਆ ਹੁਣ ਰਿਜ਼ਲਟ ਦੇ ਰਹੇ ਆ?
ਹਾਂ, ਉਹ ਤਾਂ ਆਪਣੇ ਕੋਲ ਤਾਂ ਫਾਰਮ 'ਚ ਤਾਂ 3 ਹੀ ਨੇ, ਤੇ ਜਿਹੜੇ ਮੇਰੇ ਭਰਾਵਾਂ ਕੋਲੇ ਤਿਆਰ ਹੋਈ ਜਾਂਦੇ ਨੇ ਉਹ ਤਾਂ ਬਸ ਅੱਗੇ ਕਮਿੰਗ ਸੂਨ ਹੀ ਆ, ਬਥੇਰਾ ਸਬਰ ਰੱਖੀ ਬੈਠਾ, ਉਹ ਤਾਂ ਪੜਾਕੇ ਪੈਣੇ ਹੈਗਾ ਜਾ ਕੇ ਫਿਰ, ਕਿਉਂਕਿ ਮੈਨੂੰ ਇੱਥੋਂ ਵੇਲ ਮਿਲ ਜਾਂਦੇ।
ਹੂੰ, ਬਾਹਰ। ਹਾਂ। ਠੀਕ ਹੈ। ਹੂੰ।
ਇੱਕ ਤਾਂ ਬੱਚੇ ਹੁਣ ਸਾਂਭੀ ਜਾਂਦੇ ਆ, 1.5 ਤੋਂ 2 ਮਹੀਨੇ ਤੋਂ ਘੱਟ ਬੱਚਾ ਨਹੀਂ ਦਿੰਦਾ ਮੈਂ।
ਹਾਂ।
ਲੋਕਾਂ ਵਾਂਗੂ ਨਹੀਂ 20 ਦਿਨਾਂ ਦਾ ਵੇਚਤਾ ਤੇ ਫਲਾਨਾ ਵੇਚਤਾ, ਨਹੀਂ, ਮਰੂਆ ਮੇਰਾ ਮਰੂਆ, 1.5 ਤੋਂ 2 ਮਹੀਨੇ ਦਾ ਪਾਲ ਕੇ ਦੇਣਾ।
ਠੀਕ।
ਦੁੱਗ ਨੰਬਰ ਤੇ ਜਦੋਂ ਬੱਚੇ ਬਹਿ ਗਏ, ਉਦੋਂ ਇੱਕ ਟੂਰ ਜਿਹਾ ਕੱਢਾਂਗੇ ਬਾਹਰ, ਤੁਹਾਡੇ ਵਰਗੇ ਭਰਾਵਾਂ ਨੂੰ ਵੀ ਲੈ ਕੇ ਜਾਊਂਗਾ।
ਠੀਕ ਹੈ।
ਪਹਿਲੀ ਗੱਲ ਤਾਂ ਲੋਕ ਆਪ ਹੀ ਹੁਣ ਪਾਉਣ ਲੱਗ ਗਏ ਵੀਡੀਓ, ਆਉਣ ਲੱਗ ਗਈਆਂ, ਬਸ ਸਾਹਮਣੇ ਆਉਣ ਲੱਗ ਗਈਆਂ ਵੀਡੀਓ ਆਉਣ ਲੱਗ ਗਈਆਂ।
ਪਾਉਣ ਲੱਗ ਗਏ ਹਨਾ। ਬਾਕੀ ਬਾਈ ਦਾ ਦੋਸਤੋ ਪੇਜ ਚੱਲਦਾ ਹੈਗਾ ਫੇਸਬੁੱਕ ਤੇ ਤੇ YouTube ਤੇ ਵੀ ਚੈਨਲ ਆ ਰਾਜਵੀਰ ਮੱਟਦਾਦੂ। ਜਿਹੜੇ ਬੱਕਰੀਆਂ ਵਾਲੇ ਭਰਾ ਉਹ ਤਾਂ ਸਾਰੇ ਜਾਣਦੇ ਹੀ ਆ। ਡੇਲੀ ਬਾਈ ਆਪਦੀਆਂ ਅਪਡੇਟ ਵੀ ਦਿੰਦਾ ਰਹਿੰਦਾ ਫਾਰਮ ਬਾਰੇ ਜਾਣਕਾਰੀਆਂ, ਬੱਕਰੀਆਂ ਬਾਰੇ ਬਹੁਤ ਹੀ ਤਜਰਬੇ ਆਪਦੇ ਦੱਸਦਾ ਰਹਿੰਦਾ। ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਵੀਡੀਓ ਦੇ ਵਿੱਚ ਵੀ ਬਾਈ ਦਾ ਜਿਹੜਾ ਪੇਜ ਦਾ ਲਿੰਕ ਦਿੱਤਾ ਹੋਇਆ। ਤੇ ਥੋੜਾ ਜਿਹਾ ਹਨੇਰਾ ਹੋ ਗਿਆ, ਜ਼ਿਆਦਾ ਗੱਲਾਂ ਬਾਤਾਂ ਆਪਾਂ ਨਹੀਂ ਕਰਦੇ। ਫੇਰ ਕਿਸੇ ਦਿਨ ਬਾਈ ਨਾਲ ਪੂਰੀ ਡਿਟੇਲ ਨਾਲ ਵੀਡੀਓ ਆਪਾਂ ਤੁਹਾਡੇ ਨਾਲ ਲੈ ਕੇ ਆਵਾਂਗੇ। ਤੇ ਜਿਹੜੇ ਬਾਈ ਦੇ ਜਾਨਵਰ ਦਿਖਾਏ ਆ ਰਾਜਵੀਰ ਬਾਈ ਵਾਲੇ ਚੈਨਲ ਤੇ, ਬੜਾਰ ਬਠਿੰਡੇ ਵਾਲੇ ਤੇ ਵੀਡੀਓ ਪਈ ਆ, ਉੱਥੇ ਤੁਸੀਂ ਬਾਈ ਦੇ ਸਾਰੇ ਜਾਨਵਰ ਵੀ ਦੇਖ ਸਕਦੇ ਹੋ। ਧੰਨਵਾਦ ਬਾਈ, ਬਹੁਤ ਬਹੁਤ ਸਮਾਂ ਦੇਣ ਦੇ ਲਈ ਹਨਾ।
ਸਤਿ ਸ਼੍ਰੀ ਅਕਾਲ ਬਾਈ, ਜਿਉਂਦੇ ਵਸਦੇ ਰਹੋ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਹੋ ਗਿਆ ਹਨੇਰਾ।